ਸਿੱਖ ਕੌਮ ਦੇ ਹਿੱਸੇ ਇਹ ਸਾਰੀਆਂ ਚੀਜ਼ਾਂ ਉੱਨੀ ਸੌ ਸੰਤਾਲੀ ਤੋਂ ਹਿੱਸੇ ਆਈਆਂ ਨੇ। ਉਸ ਤੋਂ ਪਹਿਲਾਂ ਵੀ ਜੇ ਮੁਗਲੀਆ ਹਕੂਮਤ ਰਹੀ ਆ, ਜੇ ਬਾਹਮਣ ਬਾਣੀਏ ਨਾਲ ਟੱਕਰ ਰਹੀ ਆ ਸਿੱਖ ਕੌਮ ਦੀ, ਤਾਂ ਪਾਤਸ਼ਾਹ ਨੂੰ ਅਨੰਦਪੁਰ ਦੇ ਕਿਲੇ ਛੱਡਣੇ ਪਏ ਆ। ਛੇਵੇਂ ਪਾਤਸ਼ਾਹ ਨੂੰ ਗਵਾਲੀਅਰ ਦੀ ਜੇਲ੍ਹ ਕੱਟਣੀ ਪਈ ਆ। ਸਿੱਖਾਂ ਨੂੰ ਰਾਜਸਥਾਨ ਦੇ ਬੀਕਾਨੇਰ ਦੇ ਜੰਗਲਾਂ ਦੇ ਵਿੱਚ ਆਪਦੇ ਹਾੜ ਦੇ ਤਿੱਖੜ ਦੁਪਹਿਰੇ ਕੱਟਣੇ ਪਏ ਆ। ਇਹ ਸਾਰਾ ਕੁਝ ਤੁਹਾਡੇ ਹਿੱਸੇ ਖਾਲਸਾ ਜੀ ਕਿਉਂ ਆਇਆ? ਅਸੀਂ ਇਸ ਚੀਜ਼ ਦੇ ਉੱਤੇ ਧਿਆਨ ਦਈਏ। ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਤੁਹਾਨੂੰ ਬਾਣੀ ਦਾ ਸਿਧਾਂਤ ਦਿੱਤਾ ਆ, ਇਹ ਇਸ ਧਰਤੀ ਤੇ ਕਾਬਜ ਵਿਪਰ ਬ੍ਰਾਹਮਣ ਦੀ ਸੱਤਾ ਨੂੰ ਸਿੱਧਾ ਚੈਲੰਜ ਕਰਦਾ ਆ। ਸਿੱਖ ਭਾਰਤ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲਗਾਤਾਰ ਸੰਘਰਸ਼ ਕਰ ਰਹੇ ਆ ਤੇ ਸੰਘਰਸ਼ ਦਾ ਕਾਰਨ ਕੀ ਆ? ਜਿੱਦਣ ਭਾਰਤ ਦੇ ਸੰਵਿਧਾਨ ਦੇ ਵਿੱਚ ਤੁਹਾਨੂੰ ਕੇਸਾਧਾਰੀ ਹਿੰਦੂ ਲਿਖਿਆ ਗਿਆ, ਜਿੱਦਣ ਭਾਰਤ ਨੇ ਇੱਕ ਸਰਕੂਲਰ ਜਾਰੀ ਕੀਤਾ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਤੇ ਸਿੱਖਾਂ ਦਾ ਰੋਸ਼ਨ ਦਿਮਾਗ ਸਰਦਾਰ ਕਪੂਰ ਸਿੰਘ ਨੇ ਇਸ ਚੀਜ਼ ਦੀ ਮੁਖਾਲਫਤ ਕੀਤੀ। ਸਿੱਖ ਉਸ ਦਿਨ ਤੋਂ ਅੱਜ ਤੱਕ ਹਿੰਦੁਸਤਾਨ ਦੇ ਨਾਲ ਆਪ ਦਾ ਰਿਸ਼ਤਾ ਜਿਹੜਾ ਆ ਉਹਨੂੰ ਮੁੜ ਵਿਚਾਰ ਕੇ ਮੁੜ ਸਥਾਪਿਤ ਕਰਨਾ ਚਾਹੁੰਦੇ। ਸਿੱਖ ਇਸ ਰਿਸ਼ਤੇ ਦੇ ਨਾਲ ਸਹਿਮਤ ਨਹੀਂ ਗੇ। ਸਿੱਖਾਂ ਨੇ ਇਸ ਰਿਸ਼ਤੇ ਨੂੰ ਮੁੜ ਵਿਚਾਰਨ ਵਾਸਤੇ ਪੰਜਾਬੀ ਸੂਬੇ ਦਾ ਮੋਰਚਾ ਲਾਇਆ। ਉਹਦੇ ਵਿੱਚ ਸਿੱਖਾਂ ਦੀ ਮਨਸ਼ਾ ਇਹ ਸੀ ਕਿ ਘੱਟੋ ਘੱਟ ਇੱਕ ਸੂਬਾ ਸਿੱਖ ਬਹੁ ਗਿਣਤੀ ਦਾ ਮਿਲੇ। ਸਿੱਖਾਂ ਨੇ ਸਿੱਖ ਹੋਮਲੈਂਡ ਦਾ ਮੋਰਚਾ ਲਾਇਆ। ਸਿੱਖਾਂ ਨੇ ਆਨੰਦਪੁਰ ਦੇ ਮਤੇ ਦਾ ਧਰਮ ਯੁੱਧ ਮੋਰਚਾ ਲਾਇਆ ਤੇ ਜਦੋਂ ਪਾਣੀ ਸਿੱਖਾਂ ਦੇ ਸਿਰ ਤੋਂ ਦੀ ਲੰਘਿਆ ਤੇ ਸਿੱਖਾਂ ਨੇ ਮਜਬੂਰੀ ਵਸ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਆਜ਼ਾਦ ਸਿੱਖ ਰਾਜ ਦਾ ਜਿਹੜਾ ਐਲਾਨ ਕੀਤਾ ਤੇ ਉਹਦੇ ਵਾਸਤੇ ਖਿੱਤਾ ਗਵਾਇਆ, ਇਹ ਇਲਾਕਾ ਗਵਾਇਆ ਤੇ ਲੱਖਾਂ ਦੀ ਗਿਣਤੀ 'ਚ ਸਿੱਖ ਨੌਜਵਾਨਾਂ ਨੇ ਸਿਰ ਧੜ ਦੀ ਬਾਜੀ ਲਾਈ ਹੈ। ਸੋ ਇਹ ਜਿਹੜਾ ਵੀ ਨੌਜਵਾਨ, ਜਿਹੜਾ ਵੀ ਆਗੂ ਸੰਘਰਸ਼ ਦੇ ਰਾਹ ਤੁਰੂਗਾ, ਸਿੱਖ ਕੌਮ ਉਹਨੂੰ ਇਦਾਂ ਹੀ ਆਪਦੇ ਸਿਰ ਤੇ, ਆਪਦੀਆਂ ਪਲਕਾਂ ਤੇ ਬਿਠਾਏਗੀ। ਇਸ ਵਾਸਤੇ ਅੱਜ ਦੇ ਇਕੱਠ ਦੇ ਵਿੱਚ ਪਹੁੰਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਤੇ ਲੀਡਰਸ਼ਿਪ ਦਾ ਚਰਨਾਂ 'ਚ ਬੇਨਤੀ ਆ ਕਿ ਕੋਈ ਵੀ ਫੈਸਲਾ ਜਿਹੜਾ ਆ ਉਹ ਅਸੀਂ ਕਾਹਲੇ ਪੈ ਕੇ ਨਾ ਲਈਏ। ਲੋਕ ਇਹ ਕਹਿੰਦੇ ਆ ਕਿ ਨੌਜਵਾਨ ਜਿਹੜੇ ਆ ਹਰ ਵਾਰੀ ਇਕੱਠ 'ਚ ਆਉਂਦੇ ਆ, ਨਿਰਾਸ਼ ਮੁੜ ਜਾਂਦੇ ਆ। ਮੈਂ ਕਹਿੰਦਾ ਕਿ ਨਹੀਂ, ਇਹ ਸੰਘਰਸ਼ ਕੌਮਾਂ ਦੇ ਗਲ ਸਦੀਆਂ ਦੇ ਸੰਘਰਸ਼ ਹੁੰਦੇ ਆ। ਸਿੱਖ ਕਦੇ ਪੰਜ ਸੌ ਪੰਜ ਸੌ ਦੇ ਜਥੇ ਦੀ ਗ੍ਰਿਫਤਾਰੀ ਤੋਂ ਪੰਜ ਪੰਜ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਹਜ਼ਾਰ ਦੇ ਜਥੇ ਦੀ ਗ੍ਰਿਫਤਾਰੀ ਇੱਕ ਇੱਕ ਦਿਨ 'ਚ ਦਿੰਦੇ ਰਹੇ ਆ।